ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ, ਅੱਜ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ। ਅੱਜ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ। ਅੱਜ ਦੀ ਵੱਡੀ ਬਾਜੀ ਸੀਗੀ ਬਈ ਪਿੰਡ ਪੱਧਰੀ, ਪਝੱਤਰ ਸੌ ਫੁੱਟ, ਜਿਹੜੀ ਠੋਰ ਟਰੈਕਟਰ ਵਾਲੀ ਬਾਜੀ ਸੀ, ਉਹਦੀ ਅਪਡੇਟ ਥੋੜ੍ਹੀ ਜਿਹੀ ਲੇਟ ਆਈ ਹੈ ਬਾਈ, ਤੇ ਵੇਖੀ ਚੱਲਿਓ ਬਾਈ ਵੀਡੀਓ, ਅਪਡੇਟ ਜ਼ਰੂਰ ਦੇਵਾਂਗੇ, ਸਾਰੀ ਅਪਡੇਟ ਦੇਵਾਂਗੇ। ਦਸ ਇਨਾਮ ਸੀ ਉੱਥੇ। ਹੁਣ ਗੱਲ ਕਰਦੇ ਹਾਂ ਬਈ ਅੱਜ ਦੀ ਪਹਿਲੀ ਬਾਜੀ ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਕ ਸੌ ਅੱਸੀ ਕਬੂਤਰ ਉੱਡੇ ਸੀ, ਬਾਈ ਸੌ ਰੁਪਏ ਮੁੱਢ ਨੂੰ। ਪੰਜ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ। ਬਾਜੀ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਚਾਨਣ ਮਨਸੂਰਵਾਲ ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਨਮਨਾ ਸ਼ੇਰ ਸਿੰਘ ਵਾਲਾ ਕੂਲਰ ਜੇਤੂ। ਤੀਜਾ ਨੰਬਰ ਬੌਬੀ ਸੁੱਖਣ ਵਾਲਾ ਪੱਖਾ ਜੇਤੂ। ਜਗਨੰਦਨ ਵੜਿੰਗ, ਗਗਨ ਸਗਰਾਣਾ, ਜੈਸਮ ਸ਼ੇਰ ਸਿੰਘ ਵਾਲਾ, ਪਰਵਿੰਦਰ ਸੀਰ ਵਾਲੀ ਅਤੇ ਬਿੰਦਰ ਕਿੰਗਰੇ, ਇਹ ਅੱਠ ਕਬੂਤਰਾਂ 'ਚ ਵੀਰੇ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਾਈ ਚਾਨਣ ਮਨਸੂਰਵਾਲ ਰਿਹਾ, ਮੋਟਰਸਾਈਕਲ ਦਾ ਜੇਤੂ, ਪਿੰਡ ਤਖਤ ਮਲਾਣਾ ਤੋਂ। ਅਗਲੀ ਬਾਜੀ ਸੀ ਪਿੰਡ ਕੋਟਲਾ ਅਜਨੇਰ, ਅਠੱਤਰ ਕਬੂਤਰ ਉੱਡੇ ਸੀ, ਸਤਾਰਾਂ ਸੌ ਰੁਪਈਆ ਮੁੱਢ ਨੂੰ। ਪੰਜ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਬਾਜੀ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਜਗਸੀਰ ਲੰਗਰ ਛੰਨੀ ਗਰੁੱਪ ਨੇ, ਫਰਿੱਜ ਦਾ ਜੇਤੂ। ਦੂਜਾ ਨੰਬਰ ਰਿੰਕੂ ਨਲਾਸ ਵਾਸ਼ਿੰਗ ਮਸ਼ੀਨ ਦਾ ਜੇਤੂ। ਤੀਜਾ ਨੰਬਰ ਮਨਦੀਪ ਘਲਾਲ ਕੂਲਰ ਜੇਤੂ। ਚੌਥਾ ਨੰਬਰ ਸੁੱਖਾ ਪਥਰਾਲਾ ਪੱਖਾ ਜੇਤੂ। ਪੰਜਵਾਂ ਨੰਬਰ ਵੀਰੇ ਜਾਦੂ ਘਰਾਲਾ ਪੱਖਾ ਜੇਤੂ ਬਾਈ। ਤਿੰਨ ਕਬੂਤਰ ਵੀਰੇ ਹੋਰ ਸੀ ਜਿਨ੍ਹਾਂ ਨਾਲ ਸਾਂਝੀ ਹੋਈ ਸੀ, ਉਹਨਾਂ ਦੇ ਨਾਂ ਨਹੀਂ ਪਤਾ ਲੱਗੇ। ਇਹ ਵੀਰੇ ਪੰਜ ਇਨਾਮ ਸੀਗੇ, ਪੰਜ ਇਨਾਮਾਂ 'ਤੇ ਰਹੇ ਵੀਰੇ ਪੰਜ ਕਬੂਤਰ। ਪਹਿਲਾ ਨੰਬਰ ਜਸਵੀਰ ਲੰਗਰ ਛੰਨੀ ਗਰੁੱਪ। ਅਗਲੀ ਬਾਜੀ ਸੀ ਬਾਈ ਪਿੰਡ ਖੱਚੜ, ਜ਼ਿਲ੍ਹਾ ਫਰੀਦਕੋਟ, ਇਹ ਮੱਲਣ ਕਲੱਬ ਦੀ ਵੀਰੇ ਤੀਜੀ ਬਾਜੀ ਸੀਗੀ ਅੱਜ, ਲਾਸਟ ਬਾਜੀ। ਸੌ ਕਬੂਤਰ ਉੱਡਿਆ ਸੀ ਵੀਰੇ ਬਾਈ ਸੌ ਮੁੱਢ ਨੂੰ। ਪੰਜ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ। ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਗੀਤਾ ਮਾਨ ਭੁੱਚੋ ਨੇ, ਫਰਿੱਜ ਦਾ ਜੇਤੂ ਰਿਹਾ। ਅਤੇ ਪੰਜ ਦਸ 'ਤੇ ਵੀਰੇ ਕਬੂਤਰੀ ਇਹ ਇਕੱਲੀ ਰਹਿ ਗਈ ਸੀ। ਛੇ ਵੱਜ ਕੇ ਬਾਰਾਂ ਮਿੰਟ 'ਤੇ ਵੀਰੇ ਛਤਰੀ 'ਤੇ ਬੈਠੀ ਆ ਅਤੇ ਇੱਕ ਘੰਟੇ ਤੋਂ ਵੱਧ ਵੀਰੇ ਕਬੂਤਰੀ ਵੱਧ ਉੱਡ ਗਈ ਇਹ। ਇਹ ਕਬੂਤਰੀ ਵੀਰੇ ਵੀਹ ਮਈ ਨੂੰ ਇਸੇ ਕਲੱਬ ਦੀ ਬਾਜੀ ਉੱਡੀ ਸੀ ਪਿੰਡ ਡੇਲਿਆਂ ਵਾਲੀ, ਉੱਥੇ ਵੀਰੇ ਪਹਿਲਾ ਨੰਬਰ ਚੱਕਿਆ ਸੀ ਇਸ ਕਬੂਤਰੀ ਨੇ, ਫਰਿੱਜ ਦੀ ਜੇਤੂ ਰਹੀ ਸੀ। ਦੂਜਾ ਨੰਬਰ ਬਣਾਇਆ ਬਾਈ ਦਾਰਾ ਵਾੜਾ ਦਰਾਕਾ ਨੇ, ਪੱਖੇ ਦਾ ਜੇਤੂ ਰਿਹਾ। ਤੀਜਾ ਨੰਬਰ ਹਰਜੀਤ ਮੱਲਣ ਪ੍ਰਗਟ ਮੂਸਾ ਗਰੁੱਪ, ਪੱਖੇ ਦਾ ਜੇਤੂ ਰਿਹਾ ਬਾਈ। ਅਗਲੀ ਬਾਜੀ ਸੀ ਪਿੰਡ ਉੱਡਤ ਸੈਦੇ ਵਾਲਾ, ਜ਼ਿਲ੍ਹਾ ਮਾਨਸਾ। ਉਣਹੱਤਰ ਕਬੂਤਰ ਉੱਡੇ ਸੀ, ਬਾਈ ਸੌ ਰੁਪਈਆ ਮੁੱਢ ਨੂੰ। ਪੰਜ ਪੰਤਾਲੀ 'ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਮਹਿਤਾਬ ਭੁੱਚੋ ਮੋਟਾ ਉੱਡਤ ਤੇ ਪਿੰਕੀ ਉੱਡਤ ਦਾ ਕਬੂਤਰ ਸੀ ਵੀਰੇ ਇਹ, ਕੂਲਰ ਜੇਤੂ ਰਿਹਾ। ਦੂਜਾ ਨੰਬਰ ਲਾਡੀ ਵੜਿੰਗ ਕੱਪ ਜੇਤੂ। ਤੀਜਾ ਨੰਬਰ ਸੋਨੀ ਝੰਡੂਕੇ, ਚੀਨਾ ਮਾਨਸਾ ਸਾਂਭਿਆ ਹੋਇਆ ਸੀ ਬਈ ਕਬੂਤਰ ਇਹ, ਕੱਪ ਜੇਤੂ। ਚੌਥਾ ਨੰਬਰ ਲਾਡੀ ਵੜਿੰਗ, ਪੰਜਵਾਂ ਨੰਬਰ ਜੰਤੀ ਭੀਮੜਾ ਤੇ ਪੰਜਾਂ ਕਬੂਤਰਾਂ 'ਚ ਵੀਰੇ ਬਾਜੀ ਸਾਂਝੀ ਹੋਈ ਹੋਈ ਸੀਗੀ। ਪਹਿਲਾ ਨੰਬਰ ਮਹਿਤਾਬ ਭੁੱਚੋ ਬਾਈ, ਮੋਟਾ ਉੱਡਤ ਤੇ ਪਿੰਕੀ ਉੱਡਤ ਦਾ ਕਬੂਤਰ ਸੀ। ਅਗਲੀ ਬਾਜੀ ਸੀ ਪਿੰਡ ਅਤਲਾ ਖੁਰਦ, ਜ਼ਿਲ੍ਹਾ ਮਾਨਸਾ। ਛਿਆਲੀ ਕਬੂਤਰ ਉੱਡੇ ਸੀ ਬਾਈ, ਬਾਈ ਸੌ ਰੁਪਏ ਮੁੱਢ ਨੂੰ। ਚਾਰ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਸੈਂਡੀ ਮਾਨਸਾ ਬਾਈ, ਚੀਨਾ ਮਾਨਸਾ ਕਾ ਕਬੂਤਰ ਸੀ। ਲਾਡੀ ਵੜਿੰਗ, ਲਾਡੀ ਵੜਿੰਗ, ਹਰਦੀਪ ਭੀਖੀ ਤੇ ਗੋਗੀ ਮੰਡੀ ਕਲਾਂ ਬਾਈ। ਇਹ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਬਾਈ ਪਿੰਡ ਅਤਲਾ ਖੁਰਦ। ਛਿਆਲੀ ਕਬੂਤਰ ਉੱਡੇ ਸੀ, ਬਾਈ ਸੌ ਰੁਪਈਆ ਮੁੱਢ ਸੀ ਬਾਈ। ਇਹ ਪੰਜਾਂ ਦੀ ਸਾਂਝੀ ਹੋ ਗਈ ਸੀ। ਚਾਰ ਤੀਹ 'ਤੇ ਬਾਜੀ ਨਿਬੜੀ ਬਾਈ ਇਹ।
ਅਗਲੀ ਬਾਜੀ ਸੀਗੀ ਬਾਈ ਪਿੰਡ ਪੱਧਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਸਭ ਤੋਂ ਵੱਡੀ ਬਾਜੀ, ਇੱਕ ਸੌ ਅੱਸੀ ਕਬੂਤਰ ਉੱਡੇ ਸੀ, ਪਝੱਤਰ ਸੌ ਰੁਪਈਆ ਮੁੱਢ ਨੂੰ। ਇਸ ਬਾਜੀ 'ਤੇ ਵੀਰੇ ਟੋਟਲ ਦਸ ਇਨਾਮ ਸੀਗੇ। ਪਝੱਤਰ ਸੌ ਰੁਪਈਆ ਮੁੱਢ ਨੂੰ ਵੀਰੇ ਇੱਕ ਸੌ ਅੱਸੀ ਕਬੂਤਰ ਉੱਡੇ ਸੀ। ਛੇ ਵੱਜ ਕੇ ਤੀਹ ਮਿੰਟ 'ਤੇ ਵੀਰੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਇੱਥੇ ਜੈਲੀ ਬੋਪਾਰਾਏ ਨੇ, ਫੋਰਡ ਟਰੈਕਟਰ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਜੀ ਰਾਜਾ ਰਤਨ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਤੀਜਾ ਨੰਬਰ ਬਣਾਇਆ ਜੀ ਪੀਤਾ ਨੂਰਪੁਰ ਨੇ, ਏਸੀ ਦਾ ਜੇਤੂ ਰਿਹਾ। ਚੌਥਾ ਨੰਬਰ ਬਣਾਇਆ ਬਾਈ ਮੌਂਟੀ ਧੱਤਲ ਨੇ, ਫਰਿੱਜ ਦਾ ਜੇਤੂ ਰਿਹਾ। ਪੰਜਵਾਂ ਨੰਬਰ ਬਣਾਇਆ ਬਾਈ ਰਾਜਾ ਅਟਾਰੀ ਨੇ, ਐਲ ਈ ਡੀ ਦਾ ਜੇਤੂ ਰਿਹਾ। ਛੇਵਾਂ ਨੰਬਰ ਬਣਾਇਆ ਬਾਈ ਜੱਸਾ ਡਾਲੇਕੀ ਨੇ, ਵਾਸ਼ਿੰਗ ਮਸ਼ੀਨ ਦਾ ਜੇਤੂ ਰਿਹਾ। ਸੱਤਵਾਂ ਨੰਬਰ ਬਣਾਇਆ ਬਾਈ ਰੰਮੀ ਪੰਡੋਰੀ ਨੇ, ਕੂਲਰ ਦਾ ਜੇਤੂ ਰਿਹਾ। ਅੱਠਵਾਂ ਨੰਬਰ ਬਣਾਇਆ ਬਾਈ ਟੋਨਾ ਨੱਥੂਪੁਰ ਨੇ, ਮਾਈਕ੍ਰੋਵੇਵ ਦਾ ਜੇਤੂ ਰਿਹਾ। ਨੌਵਾਂ ਨੰਬਰ ਬਣਾਇਆ ਬਾਈ ਸੋਨੂ ਰੰਗੀਆਂ ਨੇ, ਜੂਸਰ ਦਾ ਜੇਤੂ ਰਿਹਾ। ਦਸਵਾਂ ਨੰਬਰ ਬਣਾਇਆ ਬਾਈ ਢਿੱਲੋਂ ਫਿਰੋਜ਼ਪੁਰ ਨੇ, ਪੱਖੇ ਦਾ ਜੇਤੂ ਰਿਹਾ। ਗਿਆਰ੍ਹਵਾਂ ਨੰਬਰ ਫੌਜੀ ਸੁਰ ਸਿੰਘ ਅਤੇ ਬਾਰ੍ਹਵਾਂ ਨੰਬਰ ਬਾਈ ਗਿੰਨੀ ਅਟਾਰੀ। ਇਹ ਸਾਰੀ ਦੀ ਸਾਰੀ ਅਪਡੇਟ ਵੀਰੇ ਆਪਾਂ ਲਾਈਵ ਤੋਂ ਲਈ ਆ, ਇਹ ਬਾਜੀ ਲਾਈਵ ਚੱਲ ਰਹੀ ਸੀ ਅੱਜ। ਅਤੇ ਬਾਕੀ ਵੀਰੇ ਕਿਹਦੀ ਬਾਜੀ ਕਿਹਦੇ ਨਾਲ ਸਾਂਝੀ ਸੀ ਉਹਦਾ ਆਪਾਂ ਨੂੰ ਕੋਈ ਪਤਾ ਨਹੀਂ ਹੈ ਨਾ। ਜਿੱਤ ਦਾ ਵੀ ਵੀਰੇ ਕੋਈ ਪਤਾ ਨਹੀਂ ਲੱਗਿਆ ਵੀ ਕਿੰਨੇ ਨੂੰ ਕਿੰਨੇ ਨੰਬਰਾਂ 'ਚ ਸੀਗੀ ਹੈ ਨਾ ਜਿੱਤ। ਅਤੇ ਬਸ ਇੰਨਾ ਪਤਾ ਲੱਗਿਆ ਵੀਰੇ ਜਿਹੜਾ ਨਾਮ ਸੀਗੇ ਦਸ ਨਾਮਾਂ 'ਤੇ ਉਹ ਨਾਮ ਪਤਾ ਲੱਗ ਗਿਆ ਵੀ ਕੌਣ ਕੌਣ ਖਿਡਾਰੀ ਜੇਤੂ ਰਹੇ ਨੇ। ਪਹਿਲਾ ਨੰਬਰ ਬਾਈ ਜੈਲੀ ਬੋਪਾਰਾਏ ਰਿਹਾ, ਫੋਰ ਟਰੈਕਟਰ ਜੇਤੂ। ਦੂਜੇ ਨੰਬਰ ਬਾਈ ਰਾਜਾ ਰਤਨ ਮੋਟਰਸਾਈਕਲ ਜੇਤੂ। ਤੀਜਾ ਬਾਈ ਪੀਤਾ ਨੂਰਪੁਰ ਏਸੀ ਜੇਤੂ ਰਿਹਾ ਬਾਈ। ਪਿੰਡ ਪੱਧਰੀ ਦੀ ਅਪਡੇਟ ਆ ਇਹ ਸਾਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਇੱਕ ਸੌ ਅੱਸੀ ਕਬੂਤਰ ਉੱਡੇ ਸੀ, ਪਝੱਤਰ ਸੌ ਰੁਪਈਆ ਮੁੱਢ ਸੀਗਾ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਸਟੌਂਡੀ ਕਰਨਾਲ, ਪਚਵੰਜਾ ਕਬੂਤਰ ਉੱਡੇ ਸੀ, ਇਕਾਹਠ ਸੌ ਰੁਪਈਆ ਮੁੱਢ ਨੂੰ। ਛੇ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਵਿਕਰਮ ਵਾਡੂਪੁਰ ਬਿਆਲੀ ਸੌ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਲਿੰਦਰ ਬੱਲ ਤੇਰ੍ਹਾਂ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਮਣੀ ਛੇ ਸੌ ਦੀ ਜਿੱਤ ਦਾ ਜੇਤੂ। ਇਹ ਵੀਰੇ ਬਾਜੀ ਲਾਈਵ ਚੱਲ ਰਹੀ ਸੀ। ਇਹਨਾਂ ਨੇ ਤਾਂ ਵੀਰੇ ਪੈਸੇ ਹੀ ਲਿਖੇ ਹੋਏ ਸੀ, ਜਿੰਨੇ ਜਿੰਨੇ ਪੈਸੇ ਪਹਿਲੇ ਦੂਜੇ ਤੀਜੇ ਨੂੰ ਜਿੱਤੇ ਆ। ਆਪਾਂ ਵੀਰੇ ਤੁਹਾਨੂੰ ਉਵੇਂ ਕੈਲਕੂਲੇਟ ਕਰਕੇ ਜਿੱਤ ਦੱਸਤੀ ਆ, ਠੀਕ ਹੈ ਜੀ। ਅਗਲੀ ਬਾਜੀ ਸੀ ਬਈ ਪਿੰਡ ਫਿਲੌੜ ਕਲਾਂ, ਉਣਾਨਵੇਂ ਕਬੂਤਰ ਉੱਡੇ ਸੀਗੇ, ਬਾਰ੍ਹਾਂ ਸੌ ਰੁਪਈਆ ਮੁੱਢ ਨੂੰ। ਬਾਜੀ ਸੱਤ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਅਰਸ਼ ਭੋਗੀਵਾਲ ਕੂਲਰ ਜੇਤੂ, ਦੂਜਾ ਨੰਬਰ ਬਲਿਆਮਦੀਨ ਕੱਪ ਜੇਤੂ, ਤੀਜਾ ਨੰਬਰ ਰਾਜੂ ਆਦਮਵਾਲ ਕੱਪ ਜੇਤੂ, ਗੁਰਮੀਤ ਮੰਡੀਆਂ, ਹੈਪੀ ਕਿਲ੍ਹਾ ਰਾਏਪੁਰ, ਜੋਧਾ ਗੁਰਮਾ ਅਤੇ ਲੱਖਾ ਤਿੰਬਰਵਾਲ। ਇਹਨਾਂ ਸੱਤ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ ਬਾਈ। ਨਾਮਾਂ 'ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਅਰਸ਼ ਭੋਗੀਵਾਲ ਕੂਲਰ ਜੇਤੂ ਰਿਹਾ, ਦੂਜਾ ਬਲਿਆਮਦੀਨ ਕੱਪ ਜੇਤੂ, ਤੀਜਾ ਬਾਈ ਰਾਜੂ ਆਦਮਵਾਲ ਕੱਪ ਜੇਤੂ। ਅਗਲੀ ਬਾਜੀ ਸੀ ਬਾਈ ਪਿੰਡ ਨੰਗਲ ਡੇਹਲੋਂ, ਨੱਬੇ ਕਬੂਤਰ ਉੱਡੇ ਸੀਗੇ, ਸਤਾਰਾਂ ਸੌ ਰੁਪਈਆ ਮੁੱਢ ਨੂੰ। ਪੰਜ ਪੰਦਰਾਂ ਅਤੇ ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਕਾਕਾ ਜੰਡਾਲੀ, ਕਰਨੀ ਨੰਗਲ, ਸੋਨੀ ਦੁੱਗਾ, ਗੋਪੀ ਕਿਲ੍ਹਾ ਹਾਂਸ, ਜਗਦੇਵ ਕਿਲ੍ਹਾ ਹਾਂਸ ਅਤੇ ਸੋਨੀ ਮੁਕੰਦਪੁਰ ਬਾਈ। ਇਹ ਛੇ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ।
ਪਿੰਡ ਨੰਗਲ, ਨੱਬੇ ਕਬੂਤਰ ਉੱਡੇ ਸੀ, ਸਤਾਰਾਂ ਸੌ ਰੁਪਈਆ ਮੁੱਢ ਸੀਗਾ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਕੁੱਤੀਵਾਲ ਖੁਰਦ, ਜ਼ਿਲ੍ਹਾ ਬਠਿੰਡਾ, ਪਚਾਸੀ ਕਬੂਤਰ ਉੱਡੇ ਸੀ, ਸਤਾਰਾਂ ਸੌ ਮੁੱਢ ਨੂੰ, ਛੇ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਇੱਥੇ ਬਣਾਇਆ ਬਾਈ ਸੰਦੀਪ ਚੌਕੇ ਨੇ ਅਤੇ ਇਹਦੀ ਬਾਜੀ ਸਾਂਝੀ ਸੀਗੀ ਵੀਰੇ ਅੱਗੇ ਗੋਬਿੰਦ ਬੁਰਜ ਨਾਲ। ਇਹ ਦੋਵਾਂ ਕਬੂਤਰਾਂ ਦੀ ਬਾਜੀ ਸਾਂਝੀ ਸੀ। ਪਿੰਡ ਕੁੱਤੀਵਾਲ ਖੁਰਦ, ਪਚਾਸੀ ਉੱਡੇ ਸੀ, ਸਤਾਰਾਂ ਸੌ ਰੁਪਈਆ ਮੁੱਢ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਨਨਹੇੜਾ, ਜ਼ਿਲ੍ਹਾ ਅੰਬਾਲਾ, ਇਕਾਹਠ ਕਬੂਤਰ ਉੱਡੇ ਸੀ, ਬਾਈ ਸੌ ਮੁੱਢ ਨੂੰ, ਪੰਜ ਵਜੇ ਬਾਈ ਬਾਜੀ ਨਿਬੜੀ। ਤਿੰਨ ਕਬੂਤਰਾਂ 'ਚ ਬਾਜੀ ਨਿਬੜੀ ਬਾਈ ਇਹ, ਲਾਲਾ ਸਿਹੋੜਾ, ਸੰਤ ਮਾਮੂਪੁਰ ਅਤੇ ਬਿੱਲਾ ਖਲੌਰ ਬਾਈ। ਇਹ ਤਿੰਨਾਂ 'ਚ ਬਾਜੀ ਨਿਬੜੀ ਬਾਈ ਇਹ ਪਿੰਡ ਨਨਹੇੜਾ, ਇਕਾਹਠ ਕਬੂਤਰ ਉੱਡੇ ਸੀ, ਬਾਈ ਸੌ ਰੁਪਏ ਮੁੱਢ ਸੀਗਾ। ਅਗਲੀ ਬਾਜੀ ਸੀਗੀ ਵੀਰੇ ਅੱਜ ਦੀ ਪਿੰਡ ਫਤਿਹਗੜ੍ਹ ਸਿਵੀਆਂ, ਜ਼ਿਲ੍ਹਾ ਲੁਧਿਆਣਾ, ਇੱਕ ਸੌ ਤੇਤੀ ਕਬੂਤਰ ਉੱਡੇ ਸੀ, ਬਾਈ ਸੌ ਮੁੱਢ ਨੂੰ, ਪੰਜ ਕਬੂਤਰਾਂ 'ਚ ਬਾਜੀ ਨਿਬੜੀ ਬਾਈ ਇਹ, ਪ੍ਰਦੀਪ ਸਿੱਧਵਾਂ, ਗਿੰਦੀ ਸ਼ੇਰਪੁਰ ਕਲਾਂ, ਨਗਾਈਆ ਜਨੇਤਪੁਰਾ, ਪ੍ਰਭਜੋਤ ਗੁੜੇ ਅਤੇ ਰਵੀ ਸਿਵੀਆਂ ਬਾਈ। ਪਿੰਡ ਫਤਿਹਗੜ੍ਹ ਸਿਵੀਆਂ ਦੀ ਅਪਡੇਟ ਆ ਬਾਈ ਇਹ। ਇੱਕ ਸੌ ਤੇਤੀ ਕਬੂਤਰ ਉੱਡੇ ਸੀਗੇ, ਬਾਈ ਸੌ ਰੁਪਈਆ ਮੁੱਢ ਸੀ ਬਾਈ। ਇਹ ਸੀ ਵੀਰੇ ਅੱਜ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ, ਅਤੇ ਇਹ ਲਗਭਗ ਵੀਰੇ ਆਪਣੇ ਕੋਲੇ ਮੰਨ ਲਾ ਤੇਰ੍ਹਾਂ ਚੌਦਾਂ ਬਾਜ਼ੀਆਂ ਦੀ ਅਪਡੇਟ ਆਈ ਸੀ, ਉਹ ਆਪਾਂ ਤੁਹਾਨੂੰ ਦੱਸਤੀ ਆ। ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਜਿਹਨੇ ਹਾਲੇ ਤੱਕ ਨਹੀਂ ਕੀਤਾ ਨਾ। ਅਤੇ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ, ਬਹੁਤ ਬਹੁਤ ਧੰਨਵਾਦ ਵੀਰੇ।